ਪੰਜਾਬ ਸਰਕਾਰ ਨੇ ਹੁਣ ਬਿਜਲੀ ਦਰਾਂ ਵਿੱਚ ਕੁਝ ਵਾਧਾ ਕਰ ਦਿੱਤਾ ਹੈ, ਜਿਸ ਦੇ ਚਲਦਿਆਂ ਘਰੇਲੂ ਬਿਜਲੀ ਤੇ 10 ਤੋਂ 12 ਪੈਸੇ ਦਾ ਵਾਧਾ ਕੀਤਾ ਹੈ, ਜਦਕਿ ਇੰਡਸਟਰੀ ਖਪਤਕਾਰਾਂ ਲਈ ਵੀ ਇਸ ਦਾ ਬੋਝ ਪੈ ਗਿਆ ਹੈ। ਸਰਕਾਰ ਨੇ ਜੋ 300 ਯੂਨਿਟ ਫ੍ਰੀ ਕੀਤਾ ਹੈ, ਉਹ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਇਸ ਸੰਬੰਧੀ ਜਦੋਂ ਫਗਵਾੜਾ ਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਜੋ ਫੈਸਲਾ ਲਿਆ ਹੈ, ਇਸ ਨਾਲ ਆਮ ਜਨਤਾ ਤੇ ਵਾਧੂ ਬੋਝ ਪੈ ਗਿਆ। ਉਨ੍ਹਾਂ ਕਿਹਾ ਕਿ ਸਰਕਾਰਾਂ ਚੋਣਾਂ ਤੋਂ ਬਾਅਦ ਇਸੇ ਤਰ੍ਹਾਂ ਕਰਦੀਆਂ ਹਨ ਅਤੇ ਜੋ ਇਲੈਕਸ਼ਨਾਂ 'ਚ ਖਰਚੇ ਹੋਏ ਨੇ, ਉਹ ਲੋਕਾਂ ਦੇ ਸਿਰੋਂ ਹੀ ਪੂਰੇ ਕਰਨਗੇ। ਹੋਰ ਕੀ ਕਹਿਣਾ ਹੈ ਫਗਵਾੜਾ ਵਾਸੀਆਂ ਦਾ, ਦੇਖੋ ਇਸ ਰਿਪੋਰਟ 'ਚ।
ਦੇਖੋ ਜੀ, ਮਹਿੰਗਾਈ ਦੇ ਨਾਲ ਤਾਂ ਆਮ ਆਦਮੀ ਪਹਿਲਾਂ ਤੋਂ ਹੀ ਬੜਾ ਪਿਸ ਰਿਹਾ ਤੇ ਉੱਪਰੋਂ ਦੀ ਜਿਹੜਾ ਨਵਾਂ ਆਦੇਸ਼ ਆ ਗਿਆ ਕਿ 16 ਜੂਨ ਤੋਂ ਨਵੇਂ ਰੇਟ ਲਾਗੂ ਕਰ ਦਿੱਤੇ ਜਾਣੇ ਆ। ਇੰਡਸਟਰੀ ਤੇ ਵੀ ਭਾਰ ਪੈ ਰਿਹਾ ਤੇ ਨਾਲ ਨਾਲ ਘਰੇਲੂ ਖਪਤਕਾਰਾਂ ਤੇ ਵੀ ਭਾਰ ਪੈ ਰਿਹਾ। ਤੇ ਸਰਕਾਰ ਨੂੰ ਇਹ ਰੇਟ ਵਧਾਉਣ ਤੋਂ ਪਹਿਲਾਂ ਵਿਚਾਰ ਕਰਨਾ ਚਾਹੀਦਾ ਸੀਗਾ ਕਿ ਅਸੀਂ ਇੱਦਾਂ ਇੱਕਦਮ ਰੇਟ ਨਾ ਵਧਾਈਏ, ਕਿਉਂਕਿ ਭਰੀ ਗਰਮੀ ਆ ਔਰ ਹਰ ਇੱਕ ਨੇ ਇਸ ਵੇਲੇ ਪੱਖੇ ਘਰਾਂ 'ਚ ਚੱਲਣੇ ਹੀ ਚੱਲਣੇ ਆ ਤੇ ਉਹਦੇ ਨਾਲ ਬਿਜਲੀ ਦਾ ਬਿੱਲ ਵੀ ਘੁੰਮਣਾ ਹੀ ਆ ਤੇ ਬਿੱਲ ਹੁਣ ਅੱਗੋਂ ਜ਼ਿਆਦਾ ਆਉਣਗੇ, ਉਹਦੇ 'ਚ ਜਿਹੜਾ ਹਰ ਇੱਕ ਵਿਅਕਤੀ ਦਾ ਜਿਹੜਾ ਬਜਟ ਜਿਹੜਾ ਉਹ ਖਰਾਬ ਹੋਣ ਜਾ ਰਿਹਾ।
ਪਹਿਲਾਂ ਤਾਂ ਕਹਿ ਤਾ ਜੀ 600 ਯੂਨਿਟ ਫ੍ਰੀ ਆ। 600 ਤੋਂ ਬਾਅਦ ਜਦੋਂ ਹੁਣ ਯੂਨਿਟ ਵਧਣਾ, ਉਹਦੇ 20 ਪੈਸੇ ਇਹਨਾਂ ਨੇ ਵਧਾ ਤਾ। ਉਹਦਾ ਦੇਖੋ ਕਿੰਨਾ, ਅੱਜ ਦੀ ਗਰਮੀ ਦੇ ਵਿੱਚ ਅੱਤ ਦੀ ਗਰਮੀ ਪੈਂਦੀ ਆ, ਹਰ ਇੱਕ ਨੂੰ ਪੱਖਾ ਵੀ ਚਲਾਉਣਾ, ਹਰ ਚੀਜ਼ ਚਲਾਉਣੀ ਆ, ਬਿਜਲੀ ਦੀ ਯੂਨਿਟ ਤਾਂ ਵਧਣੀ ਵਧਣੀ। ਔਰ ਵਧਾ ਕੇ ਉਹਦੇ ਉੱਤੇ ਗਰੀਬਾਂ ਦੇ ਉੱਪਰ ਔਰ ਆਮ ਲੋਕਾਂ ਦੇ ਉੱਪਰ ਕਿੰਨਾ ਬੋਝਾ ਪਾ ਦਿੱਤਾ। ਉਹ ਬੋਝ ਸਰਕਾਰ ਜਨਤਾ ਤੋਂ ਹੀ ਕੱਢਦੀ ਆ, ਪਰ ਆਪਣਾ ਨਾਮ ਇਸ ਕਾਰਨ ਕਰ ਲੈਂਦੀ ਆ ਕਿ ਜਨਤਾ ਨੂੰ ਗੁੰਮਰਾਹ ਕਰ ਲੈਂਦੀ। ਜਨਤਾ ਗੁੰਮਰਾਹ ਹੋ ਕੇ ਵੋਟਾਂ ਤਾਂ ਜ਼ਰੂਰ ਪਾ ਲੈਂਦੀ ਆ, ਪਰ ਜਨਤਾ ਕਦੀ ਆਪਣਾ ਫਾਇਦਾ ਨਹੀਂ ਸੋਚਦੀ। ਮੈਂ ਇਹੀ ਬੇਨਤੀ ਸਾਰਿਆਂ ਨੂੰ ਕਰੂੰਗੀ ਕਿ ਜਨਤਾ ਦਾ ਵੀ ਸੋਚੋ, ਆਪਣੀਆਂ ਸਰਕਾਰਾਂ ਚਲਾਉਣੀਆਂ ਤੇ ਆਪਣੇ ਦਮ ਤੇ ਚਲਾਓ। ਲੋਕਾਂ ਨੂੰ ਇੰਨਾ ਤੰਗ ਕਰਕੇ ਸਰਕਾਰਾਂ ਚਲਾਉਣ ਦਾ ਕੋਈ ਫਾਇਦਾ ਨਹੀਂ।
ਇਹ ਸਰਕਾਰ ਝੂਠ ਦੀ ਸਰਕਾਰ ਆ। ਜੋ ਇਹ ਸਰਕਾਰ ਵਾਅਦਾ ਕਰਕੇ ਪੰਜਾਬ ਚ ਆਈ ਸੀਗੀ ਕਿ ਅਸੀਂ ਮੁਫਤ ਬਿਜਲੀ ਦੇਵਾਂਗੇ, ਮੁਫਤ ਆਹ ਕਰਾਂਗੇ, ਇਹਨਾਂ ਦੇ ਜੋ ਝੂਠੇ ਵਾਅਦੇ ਲੋਕਾਂ ਸਾਹਮਣੇ ਆਣੇ ਸ਼ੁਰੂ ਹੋ ਗਏ ਆ। ਅੱਜ ਬਿਜਲੀ ਦੇ ਬਿੱਲਾਂ 'ਚ ਇੰਨਾ ਵਾਧਾ, ਇੰਡਸਟਰੀਆਂ ਦੇ ਵਿੱਚ ਵੀ ਲਾਈਟ ਨੂੰ ਇੰਨਾ ਵਾਧਾ ਦਿੱਤਾ, ਜੋ ਕਿ ਸਰਾਸਰ ਸਾਡੀ ਜੋ ਜਨਤਾ ਦੇ ਸਿਰ ਤੇ ਬੋਝ ਇਹਨਾਂ ਨੇ ਪਾਇਆ ਵਾ। ਮੈਂ ਬਹੁਤ ਹੀ ਹੈਰਾਨ ਆ ਕਿ ਕਿੱਦਾਂ ਲੋਕੀ ਝੂਠੇ ਵਾਅਦੇ ਕਰਕੇ ਜੋ ਸਰਕਾਰਾਂ ਬਣਾਉਂਦੇ ਆ। ਇਸ ਵਾਰ ਪੰਜਾਬ 'ਚ ਵੀ ਇਹਨਾਂ ਨੂੰ ਨਕਾਰ ਦਿੱਤਾ ਗਿਆ ਵਾ। ਲੋੜ ਨਹੀਂ, ਇਹ ਹੁਣ ਧੱਕੇਸ਼ਾਹੀ ਤੇ ਵੀ ਉਤਰ ਆਏ ਆ। ਕੋਈ ਵੀ ਇਹ ਜੋ ਇਹ ਲਾਲਚ ਦਿੰਦੇ ਆ, ਨਾ ਇਹ ਪੂਰਾ ਕਰੂਗੇ, ਨਾ ਹੀ ਇਹਨਾਂ ਨੇ ਕੋਈ 1000 ਰੁਪਇਆ ਸਾਡੀ ਮਾਤਾਵਾਂ ਭੈਣਾਂ ਨੂੰ ਦੇਣਾ ਵਾ। ਸੋ ਅੱਜ ਜੋ ਵਾਧਾ ਕੀਤਾ ਲਾਈਟ ਦਾ, ਬਹੁਤ ਹੀ ਧੱਕਾ ਵਾ ਆਮ ਜਨਤਾ ਨਾਲ। ਅੱਗੇ ਹੀ ਮਹਿੰਗਾਈ ਦੀ ਮਾਰ ਇੰਨੀ ਆ, ਰੁਜ਼ਗਾਰ ਸਾਡੇ ਹੈ ਨਹੀਂ, ਜੋ ਇਹ ਬਿਜਲੀ ਦੇ ਵਾਧੇ ਆ, ਮੈਂ ਸਰਕਾਰ ਦੀ ਘੋਰ ਨਿੰਦਾ ਕਰਦਾ ਵਾਂ।
ਸਰਕਾਰਾਂ ਨੇ ਕੀਤਾ ਕਿ ਜਿੱਦਾਂ ਕਿ ਉਹਨਾਂ ਨੇ ਪਹਿਲਾਂ 300 ਯੂਨਿਟ ਮਾਫ ਕੀਤੇ ਆ, ਹੁਣ ਉਹਨਾਂ ਦੀ ਭਰਪਾਈ ਕਿੱਦਾਂ ਕਰਨੀ ਆ, ਉਹਨਾਂ ਨੇ ਆਪਣੇ ਹੋਰ ਯਾਨੀ ਕਿ ਜਿਹੜੇ ਖਰਚੇ ਆ ਉਹ ਕਿੱਦਾਂ ਉਹਨਾਂ ਦੇ ਲੋਕਾਂ 'ਤੇ ਪਾਉਣੇ ਆ, ਜੇ ਫ੍ਰੀ ਵੀ ਕੀਤੀ ਆ ਉਹ ਲੋਕਾਂ 'ਤੇ ਪਾਉਣੇ ਆ। ਇਹ ਹੌਲੀ ਹੌਲੀ ਕਰਦੇ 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 ਸਰਕਾਰ ਨੇ ਉਹ ਜਿਹੜਾ ਪੈਸਾ ਆ ਉਹ ਕਵਰ ਕਰਨਾ ਆ। ਇਸ ਕਰਕੇ ਇਹ ਜਿਹੜੀ ਬਿਜਲੀ ਯੂਨਿਟ ਵਧਾਏ ਆ, ਇਹ ਸਰਕਾਰ, ਇਹ ਤਾਂ ਪਹਿਲਾਂ ਹੀ ਪਤਾ ਸੀ ਇਲੈਕਸ਼ਨ ਤੋਂ ਬਾਅਦ ਇਹਨਾਂ ਨੇ ਇਸ ਤਰ੍ਹਾਂ ਕੁਝ ਕਰਨਾ ਆ। ਚਾਹੇ ਕੋਈ ਆਮ ਆਦਮੀ ਪਾਰਟੀ, ਚਾਹੇ ਕੋਈ ਸਰਕਾਰ ਆ, ਚਾਹੇ ਕੋਈ ਖਾਸ ਪਾਰਟੀ ਆ, ਕਦੀ ਵੀ ਕੋਈ ਪੱਲਿਓਂ ਨਹੀਂ ਪਾਉਂਦੇ ਹੁੰਦੇ। ਜਨਤਾ ਦੀਆਂ ਜੁੱਤੀਆਂ ਜਨਤਾ ਦੇ ਸਿਰ ਹੀ ਹੁੰਦੀਆਂ। ਲੇਕਿਨ ਪਰ ਜੇ ਤੁਸੀਂ ਬਿਜਲੀ ਦੇ ਹੁਣ ਰੇਟ ਉਹ ਜਿਹੜੇ ਅਪ ਜ਼ਿਆਦਾ ਜਿਹੜੇ ਖਰਚ ਹੋਣਗੇ, ਉਹ ਜੇ ਤੁਸੀਂ ਵਧਾਓਗੇ ਤੇ ਉਹਦੇ ਤੇ ਪਬਲਿਕ ਦੇ ਉੱਤੇ ਪ੍ਰੈਸ਼ਰ ਪੈਣਾ। ਪਬਲਿਕ ਦੀ ਮਾਰਕੀਟ 'ਚ ਦੇਖ ਲਓ, ਕਸਟਮਰ ਤਾਂ ਹੈ ਨਹੀਂਗਾ, ਲੋਕਾਂ ਦੇ ਰੁਜ਼ਗਾਰ ਨਹੀਂ ਚੱਲ ਰਹੇ, ਲੋਕਾਂ ਦੇ ਕੰਮ ਨਹੀਂ ਚੱਲ ਰਹੇ। ਇਸ ਕਰਕੇ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜੇ ਆਉਣ ਵਾਲੇ ਟਾਈਮ 'ਚ ਦੁਬਾਰਾ ਸਰਕਾਰ ਰਿਪੀਟ ਕਰਨੀ ਹੈ, ਇਹ ਨਹੀਂ ਕਿ ਤੁਸੀਂ 300 ਯੂਨਿਟ ਮਾਫ ਕਰਤਾ ਆ ਕਿ ਦੁਬਾਰਾ ਤੁਹਾਡੀ ਸਰਕਾਰ ਆ ਜਾਏਗੀ। ਨਹੀਂ, ਸਰਕਾਰ ਨੂੰ ਚਾਹੀਦਾ ਹੈ ਕਿ ਇਹ ਜਿਹੜਾ ਬੋਝ ਵਧਿਆ ਆ ਗਰਮੀ ਦੇ ਵਿੱਚ, ਤੁਸੀਂ ਲਾਈਟਾਂ ਦੇ ਏਡੇ ਲੰਬੇ ਲੰਬੇ ਕੱਟ ਲੱਗ ਰਹੇ ਆ, ਖਾਸ ਕਰਕੇ ਸਾਡੇ ਫਗਵਾੜਾ ਸ਼ਹਿਰ ਤੇ ਗੁਰਾਇਆ ਜਿੱਦਾਂ ਲਾਗੇ ਛਾਗੇ ਜਿਹੜੇ ਇਹ ਇੰਡਸਟਰੀ ਏਰੀਆ ਸੀ, ਇੰਡਸਟਰੀ ਏਰੀਆ ਦੇ ਵਿੱਚ ਤੁਸੀਂ ਜੇ ਰੇਟ ਵਧਾਓਗੇ ਤੇ ਸਾਡੀ ਇੰਡਸਟਰੀ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਜੀ ਬਿਜ਼ਨਸ ਆਪਾਂ ਲੈ ਕੇ ਆਉਣਾ ਆ, ਦੂਜੇ ਪਾਸੇ ਤੁਸੀਂ ਰੇਟ ਵਧਾ ਰਹੇ ਹੋ, ਕਿੱਦਾਂ ਬਿਜ਼ਨਸ ਆਵੇਗਾ? ਸਾਡੇ ਸ਼ਹਿਰ ਨੂੰ ਔਰ ਸਾਡੇ ਪੰਜਾਬ ਨੂੰ ਇਹਦੇ 'ਚ ਨੁਕਸਾਨ ਆ।